ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਜੀ, ਅੱਜ ਕਰ ਦਈਏ ਪਹਿਲਾਂ ਖੇਤਾਂ 'ਚ ਸਪਰੇਅ, ਫਿਰ ਅਗਲੇ ਹਫ਼ਤੇ ਕੁ ਤੱਕ ਫਿਰ ਪਾਣੀ ਵੀ ਲਾਉਣਾ ਖੇਤਾਂ ਨੂੰ, ਫਿਰ ਸਾਈਡਾਂ ਵਾਲੀਆਂ ਵੱਟਾਂ ਵੀ ਸਵਾਰ ਹੋਣੀਆਂ। ਤੇ ਪਹਿਲਾਂ ਨਿੰਮੇ 'ਚ ਤੇ ਲਈਏ ਪੰਪ ਤੇ ਚੱਲੀਏ ਫਿਰ ਮੋਟਰ 'ਤੇ ਪੰਪ ਰੱਖ ਕੇ ਫਿਰ ਲਈਏ ਸਪਰੇਅ। ਤੇ ਲੋ ਜੀ, ਪੰਪ ਤਾਂ ਲਿਆਉਂਦਾ ਆਪਾਂ ਨੇ ਤੇ ਨਿੰਮੇ 'ਚ ਖੇਤਾਂ ਵਿੱਚ ਆ। ਤੇਰਾ ਚਾਰਜਰ ਰਹਿ ਗਿਆ ਆਪਣਾ, ਹਲੇ ਉਹ ਆਉਂਦਾ, ਇਹ ਦਿਖਦਾ ਹੋਣਾ, ਇਹ ਉਹ ਆ ਰਿਹਾ ਟਰੈਕਟਰ ਲੈ ਕੇ, ਉਹਨੂੰ ਪੁੱਛਦਾ ਚਾਰਜਰ ਹੈ ਇਹਦਾ, ਜੇ ਘੱਟ ਹੋਇਆ ਫਿਰ ਚਾਰਜ ਲਾ ਲਾਂਗੇ ਉੱਥੇ। ਤੇ ਮੰਮੀ ਜੀ ਨੇ ਚਾਹ ਬਣਾਉਣ ਲੱਗੇ ਵੀ ਗੁੱਜਰ ਅੰਕਲ ਦੀ, ਨਾਲ ਲੈ ਕੇ ਚੱਲੀਏ ਰੋਟੀ। ਮੰਮੀ, ਬਣ ਗਈ ਚਾਹ? ਪਪਾ ਕਰ ਦੋ ਪੈਕ। ਬਈ ਇੱਕ ਵਾਰ ਚਾਰਜਰ ਪੁੱਛ ਲਵਾਂ ਮੈਂ। ਤੇ ਲੋ ਜੀ, ਚੁੱਕੀ ਪੰਪ। ਮੈਂ ਵੀ ਕਰਨ ਮੈਂ ਪਹਿਲੀ ਵਾਰ ਲੱਗਿਆ, ਇੱਕ ਵਾਰ ਕਰੀ ਤੀ ਸ਼ਾਇਦ ਤੇ ਯਾਦ ਨਹੀਂ। ਬਾਏ ਮੰਮੀ ਇੱਧਰ। ਠੀਕ ਹੈ, ਪਿਆ ਨਹੀਂ ਹੁੰਦਾ। ਚੱਲੀਏ ਚੱਕੀਏ ਰੋਟੀ। ਮੈਂ ਧੋਇਆ ਮੈਂ ਬੁਲਟ ਵੀ ਪ੍ਰੈਸ਼ਰ ਮਾਰ ਕੇ।
ਹਾਂ, ਬੁਲਟ ਵੀ ਧੋ ਲਏ।
ਮੇਰਾ ਪ੍ਰੈਸ਼ਰ ਬਹੁਤ ਹੈ ਨਾ, ਹਮੇ ਬੁਲਟ ਨਾ ਆਪਣਾ ਚਾਰ ਦਿਨ ਚੱਲਣਾ। ਚਲੋ ਜੀ, ਹੁਣ ਆਹ ਪੰਗਾ ਹੈ ਕਿ ਗੰਦੇ ਪੈਰ ਲੈ ਕੇ ਨਹੀਂ ਅੰਦਰ ਆ ਹੁੰਦਾ, ਨਹੀਂ ਉਹ ਦੇਖੋ ਸਾਰਾ ਫਰਸ਼ ਲਿਬੜ ਜਾਂਦਾ। ਹੁਣ ਉੱਥੇ ਚੱਪਲਾਂ ਖੋਲ ਕੇ ਉੱਥੇ ਪਾ ਹੁੰਦੀਆਂ, ਜਿੰਨੇ ਗੰਦੇ ਪੈਰ ਲੈ ਕੇ ਆ ਹੋ ਜਾਂਦੇ। ਤੇ ਉੱਥੇ ਇੱਕ ਨਾ ਹਰਾ ਟਾਟ ਜਿਹਾ ਉਹ ਸੋ ਲੋਟ ਆ ਗਿਆ ਮੰਮੀ, ਉੱਥੇ ਲੰਬਾ ਵਿਛਾ ਦਾਂਗੇ।
ਹਾਂ।
ਇੱਕ ਉਰੇ ਅਸੀਂ ਉਹ ਵੀ ਬਣਾਵਾਂਗੇ ਪੰਤਾਲਾ ਜਿਹਾ ਤੇ ਉੱਤੇ ਬਹਿ ਜਾ। ਚੱਲੀਏ ਹੁਣ ਮੋਟਰ ਪਰ। ਹਾਂ ਵੀ ਅੰਕਲ ਖੁਸ਼ ਹੋ ਗਿਆ ਪੰਪ ਦੇਖ ਕੇ। ਦੂਆ ਬੈਟਰੀ ਵਾਲਾ ਜੀ।
ਅੱਛਾ ਅੱਛਾ।
ਚਾਰਜ ਲਾ ਦਈਏ ਜਦੋਂ ਆਪਾਂ ਸਪਰੇਅ ਲਾਵਾਂਗੇ। ਚਲੋ ਚੱਲ ਚਾਹ ਪੀ ਲਓ।
ਪੀ ਲੈ ਤੂੰ ਵੀ।
ਨਹੀਂ, ਮੈਂ ਨਹੀਂ। ਹੁਣ ਐ ਨਹੀਂ ਪਤਾ ਕਿੰਨਾ ਚਾਰਜ ਇਹ ਤੇ ਚਾਰਜ ਲਾ ਦਿੰਦੇ ਜਦ ਜਦ ਤੱਕ।
ਆਹੋ।
ਠੀਕ ਨਹੀਂ। ਆ ਜਾਓ ਜੀ, ਚੱਲੀਏ ਫਿਰ। ਅੰਕਲ ਕਹਿੰਦਾ ਮੈਂ ਵੀ ਘੁੰਮਿਆ ਆਵਾਂ ਨਾਲੇ।
ਆਪਾਂ ਲੈਣੀ ਝਟਪਟ ਪੱਟ। ਨਾ ਬਈ ਅੰਕਲ, ਆਹ ਨਹੀਂ ਲੈਣੀ ਆਪਾਂ ਨੇ, ਆਪਾਂ ਨੇ ਆਪਣੀ ਲੈ ਲਈ ਝਟਪਟ। ਹਾਂ ਠੀਕ ਹੈ, ਇੱਕ ਲੀਟਰ ਦੀ। ਚਲੋ ਜੀ ਚੱਲੀਏ।
ਚਲੋ।
ਤੇ ਲੋ ਜੀ, ਸਪਰੇਅ ਲਿਆਂਦੀ ਤੇ ਪੰਪ ਵੀ ਸੋਹਣਾ ਚਾਰਜ ਹੋ ਗਿਆ। ਤੇ ਉੱਧਰ ਅੰਕਲ ਲੱਗੇ ਵੇ ਪਾਣੀ ਲਾਉਣ। ਕਰੀਏ ਫਿਰ ਅੰਕਲ ਸਪਰੇਅ? ਹਾਂਜੀ, ਕੱਢਾਂ ਫਿਰ ਪੰਪ ਬਾਹਰ ਨੂੰ। ਵੈਸੇ ਤਾਂ ਲਾਈਟ ਲਾ ਲਏ ਆ ਉਹ ਚ। ਚਾ ਨੋਜ਼ਲਾਂ ਪਈਆਂ ਇਹ ਚ, ਇਹ ਪਤਾ ਨਹੀਂ ਕਾਹਦਾ ਢੱਕਣਾ ਇਹ। ਲੈ ਬਈ ਕੱਢੀਏ ਸਪਰੇ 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 ਸਪਰੇ।
ਉਹ ਨਾਪਾ ਚੱਕ
ਨਾਪਾ
ਉਹ ਕਿਤੇ ਉਹ
ਵਾਹਿਗੁਰੂ। ਪੰਜ ਪੰਪ ਕਹਿੰਦਾ ਤਾਂ।
ਪੰਜ ਕਿੰਨੇ ਕਿੰਨੇ ਪਾਉਣੀ ਆ ਇਹ?
ਦੇਖਦੇ ਹੁਣ। ਲੋ ਜੀ, ਕਰ ਲਿਆ ਤਿਆਰ ਅਸੀਂ। ਲੋ ਫੜੇ ਵੀ ਫੋਨ ਅੰਕਲ, ਵੀਡੀਓ ਬਣਾਉਂਗਾ ਅੱਜ। ਤੇ ਆਹ ਹੱਥ ਨਾਲ ਫੜ ਲਓ ਇਦਾਂ, ਇੱਕ ਹੱਥ ਨਾਲ ਫੜ ਲਓ ਬਸ।
ਛੱਡ ਦੇ, ਛੱਡ ਦੇ।
ਉਹਰੇ ਹੱਥ ਨਾਲ। ਹਾਂ ਠੀਕ ਹੈ ਜੀ।
ਹੂੰ।
ਓਏ ਹੋਏ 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 ਹੋਏ। ਤੇ ਬੱਚੇ ਦੀ ਗਿਰ ਗਈ ਤੇ ਬੱਚੇ ਦੇ ਨਹੀਂ ਗੱਲ।
ਕੁਛ ਨਹੀਂ, ਸਾਫ ਹੀ ਕਰਨਾ।
ਲੋ ਜੀ। ਕਰਦੀ ਅੰਕਲ ਉਰੇ ਤੋਂ ਸ਼ੁਰੂ।
ਚਲੋ ਜੀ, ਉਹ ਉੱਥੇ ਤੇ ਕਰੀ। ਮੈਂ ਨਾਲੇ ਨਾਲ ਘੁੰਮਾ ਤੇ। ਬਸ ਠੀਕ ਹੈ, ਇੱਧਰਲੀ ਪਹੀ ਵਾਲੇ ਪਾਸੇ ਵੀ ਲਾ ਦੀ।
ਠੀਕ ਕਰਦਾ ਜੀ ਐਨ ਓਕੇ। ਕੁੱਤਾ ਮਗਰ ਪੈ ਗਿਆ ਤਾਂ
ਉਹ ਕਈ ਆ ਉਰੇ।
ਭੌਂਕਣ ਲੱਗ ਗਿਆ ਮੇਰੇ, ਮੈਂ ਹੜ ਤੈਨੂੰ ਦੱਸਾਂ।
ਹੂੰ
ਲੈ ਬਈ, ਬਾਕੀ ਸਾਰੇ ਨੇ ਇਦਾਂ ਕਰ ਦੇਣੀ ਹੁਣ ਆਪਾਂ ਨੇ ਤੇ ਮਾਰੀਏ ਝੱਟ।
ਹੂੰ
ਅੰਕਲ ਗੁੱਜਰ ਅੰਕਲ ਕੈਮਰਾਮੈਨ ਬੂਟਿਆਂ ਦੀ ਵੀਡੀਓ ਬਣਾਉਂਦਾ ਹੋਇਆ ਇੱਧਰ ਆ ਮਾਰਦੀ ਦਿਖਾ ਦੋ।
ਚੱਲ
ਲੈ ਤਾਂ ਲੋ ਜੀ, ਇੱਕ ਗੇੜਾ ਲਾਇਆ ਹੁੰਦਾ ਤੇ ਹੁਣ ਦੂਏ ਗੇੜੇ ਦੀ ਵਾਰੀ ਆ।
ਕੀ ਅੱਧਾ ਪਾਉਣਾ ਕਿ ਚੌਥਾ ਅੱਧਾ ਪਾਉਣਾ?
ਤੀਹ ਅੱਧਾ ਬਸ, ਬਾਬਾ ਬਾਬਾ ਜ਼ਿਆਦਾ ਹੀ ਆ, ਕੱਟ ਥੋੜੀ ਬਚਾ ਲਿਓ ਵਿੱਚ, ਥੋੜੀ ਹੋਰ ਪਾ ਲਓ। ਚੱਲ ਬਸ ਮੋੜ ਲਓ ਵਿੱਚ। ਲੈ ਹੁਣ ਪਾ ਦਈਏ ਪਾਣੀ ਵਿੱਚ
ਏਦਾਂ ਹੀ ਪਾ ਲੈਂਦੇ ਆ ਫਿਰ।
ਬਾਲਟੀ ਨਾਲ।
ਹੋਰ
ਬਸ ਠੀਕ, ਖੜੇ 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 ਪੰਪ ਤਾਰ ਆਈ ਥੱਲੇ, ਤਾਰ ਗਿਆ ਹੋ ਗਿਆ ਪੈਪ।
ਦੋ ਮਿੰਟ ਕੇ ਤਾਂ ਪਾਤੇ ਚਾਰ, ਇੱਕ ਇੱਕ ਚਾਰੇ ਪੈਣੇ ਆ ਨਾ, ਫੇਰ ਤਾਂ ਕੋਈ ਲੋੜ ਹੀ ਨਹੀਂ।
ਲੋ ਇੱਕ ਚ ਚਾਰ
ਕੋਈ ਇਕੱਲੇ ਇਕੱਲੇ ਜੇ ਏਦਾਂ ਹੀ ਮਿਣ ਕੇ ਪਾ ਕੇ ਕਰੀ।
ਨਹੀਂ, ਇੱਕ ਚ ਤਿੰਨ ਤਿੰਨ ਪਾਏ ਆਪਾਂ ਨੇ ਸਾਡੇ।
ਹਾਂ, ਸਾਢੇ ਤਿੰਨ।
ਹੂੰ
ਫਿਰ ਉਹ ਤੇ ਮਾੜੀ ਜਿਹੀ ਪਹਿਲਾਂ ਤੀ ਵਿੱਚ।
ਬਚੀ ਵੀ ਦੀ। ਹਾਂ,
ਚਲੋ ਲੈ ਮੈਂ ਪਾਉਂਦਾ ਪਾਣੀ। ਅੜ ਗਿਆ
ਬੈਟਰੀਆਂ ਡਾਊਨ ਲੱਗਦੀਆਂ ਉਹਨਾਂ ਦੀ
ਹੈ। ਬਾਲਟੀ ਨਾ ਵਿੱਚ ਪਾ ਯਾਰ, ਟੀਰ ਭਾਂਡੇ ਭੁੰਡੇ ਤੋਂ
ਹੈ। ਭਾਂਡੇ ਦਾ ਅੰਕਲ ਪਾਣੀ ਕੱਢ ਹੋਣਾ ਬਾਹਰ ਸਾਰੇ ਹੀ, ਵਿੱਚ ਤੁਪਕੇ ਗਿਰ ਗਏ। ਬਾਲਟੀ ਪਾ ਲਓ,
ਪਾਉਂਦਾ
ਤੁਪਕੇ ਤਾਂ ਗਿਰ ਗਏ ਵਿੱਚ ਹੁਣ।
ਯਾਰ ਤੂੰ ਵਾਹ ਰੇ ਵੀਰਾ, ਤੂੰ ਨਾ ਨਹੀਂ
ਲਓ ਜੀ, ਇੱਕ ਜਾਂ ਦੋ ਪੰਪ ਹੋਰ ਲੱਗੂਗੇ। ਉਹ ਪਿਛਲੇ ਆ ਬਸ ਪੰਜ ਲਾਈਨਾਂ ਹੀ ਰਹਿ ਗਈਆਂ ਅੰਕਲ,
ਬਹੁਤ ਲੱਗ ਜਾਣਾ
ਸਰ ਜਾਣਾ ਹੈ ਨਾ। ਦਵਾਈ ਸਾਡੀ ਬਚੀ ਪਈ ਵਾਧੂ। ਤਿੰਨ ਪੰਪ ਲਾ ਤੇ ਦੋ ਸ਼ਾਇਦ ਹੋਰ ਲੱਗਣਗੇ। ਮੈਂ ਪਰ ਵੀ ਅਸੀਂ ਘੁਮਾਏ ਦੇਣੀ ਸਾਰੇ ਪਰ ਐ ਵਾ ਘੁਮਾ ਦੀ ਅੰਕਲ, ਰਹਿਣ ਦੀ ਹੈ ਪਈ ਚ
ਕਿਹੜੇ ਭਾਈ ਆਪਾਂ ਨੂੰ ਕਿਆ ਲੋੜ ਆ ਯਾਰ,
ਰਹਿਣ ਦੀ ਹੈ।
ਆਪਾਂ ਆਪਣੇ ਆਪਣੇ ਦੁਕਾਨੇ ਪਈ ਤਾਂ ਗਿਆ ਲੈ ਕੇ ਆਪਾਂ ਲਿੰਕ
ਹੂੰ ਚੱਲ ਜੇ ਬਾਅਦ ਚ ਲੋੜ ਪਈ ਫੇਰ ਮਾਰ ਦਾਂਗੇ।
ਫੇਰ ਲੈ ਪਾ ਲਾਂਗੇ।
ਹਾਂ, ਮਾਰਨੀ ਹੋਈ ਨਾ।
ਹਾਂਜੀ।
ਇੱਥੇ ਤੇ ਲੈ ਕੇ ਇਹਦੇ ਨਾਲ ਨਾਲ ਮਾਰਦੀ।
ਆਹ ਖੱਬਾ।
ਸਾਈਡ ਅੰਦਰ ਨਾ ਮਾਰੀ।
ਬਸ ਠੀਕ ਹੈ ਜੀ।
ਇਹ ਬੜਾ ਕੱਖ ਆ, ਫਿਰ ਵਿੱਚੇ ਆਓ ਆਪਣੇ।
ਹਾਂਜੀ।
ਕੱਖ ਦੇ।
ਠੀਕ ਹੈ ਜੀ। ਤੇ ਲਓ ਜੀ, ਸਾਰੀ ਸਪਰੇਅ ਹੋ ਗਈ ਡਨ, ਪਹੀ 'ਚ ਵੀ ਮਾਰਤੀ ਤੇ ਹੁਣ ਧੋਈਏ ਪੰਪ, ਨਾਲੇ ਧੋ ਦੇਣਾ ਆਪਾਂ ਨੇ ਬੁਲਟ। ਬੜੀ ਮੋਟਰ ਚਲਾ ਲਈ,
ਤੇ ਲਾ ਲਾ।
ਉਧਰ ਨੂੰ ਪਾਣੀ ਛੱਡ ਲਓ, ਨਾਲੇ ਚ ਬੱਚਾ ਸਾਫ਼ ਹੋ ਜੂਗੇ।
ਪਾਣੀ ਤਾਂ ਕੱਢਣਾ ਹੀ ਪੈਣਾ ਫਿਰ ਨਹੀਂ ਤਾਂ।
ਲੋ ਜੀ, ਸਪਰੇਅ ਹੋ ਗਈ ਡਨ। ਅੰਕਲ, ਠੀਕ ਹੈ ਹੁਣ?
ਠੀਕ ਹੈ।
ਐਨ ਓਕੇ।
ਓਕੇ।
ਤੇ ਉਹ ਦੇ ਦੋ ਘਰਾਂ ਵੀ ਸਬਜ਼ੀਆਂ ਬੀਜ ਦਵਾਂ, ਮੈਂ ਲੈ ਕੇ ਨਹੀਂ ਗਿਆ ਤਾਂ। ਹਾਂ ਬਈ, ਸਾਰੇ ਪਾਸੇ ਘੁਮਾਤੀ ਸਪਰੇ, ਪਹੀ ਚ ਵੀ। ਉੱਧਰ ਅੰਕਲ ਦੀ ਖੂਫੀਆ ਜਗ੍ਹਾ।
ਉਹ ਜਗ੍ਹਾ ਤਾਂ ਆਹੀ ਹੈ ਮੇਰੀ।
ਕੀ ਆ ਵੀ ਬਈ?
ਇਹ ਪੁਰਾਣੀ ਆ।
ਧਨੀਆ ਤਾਂ ਬਾਅਦ ਚੋਂ ਹੀ ਲਾਵਾਂਗੇ।
ਧਨੀਆ ਤੇ
ਪਾਲਕ ਸਾਗ ਇੱਕਣਾ ਦੇ ਦੋ, ਸ਼ਲਗਮਾਂ, ਮੂਲੀਆਂ।
ਉਹ ਇਧਰ ਰਾਇਆ।
ਵਿੱਚੇ ਪਾਲਕ ਹੈ।
ਵਿੱਚੇ ਪਾਲਕ ਹੈ।
ਮੂਲੀਆਂ ਸਾਰੀਆਂ ਲਾਤੀਆਂ।
ਮੂਲੀਆਂ ਦੇ ਲਾ ਆਹ ਗਾਜਰਾਂ ਨੇ।
ਨਾ ਨਾ, ਗਾਜਰਾਂ ਤਾਂ ਰਹਿਣ, ਚੱਲ ਆਏ ਦਊਂਗਾ, ਪਾਏ ਦੋ ਵਿੱਚ। ਸ਼ਲਗਮਾਂ ਪਈਆਂ ਦੇ ਦੋ।
ਸਾਗ ਵਾਲਾ ਮੂਲੀਆਂ ਵਿੱਚੇ ਹੋਣਗੀਆਂ।
ਬਾ ਦੇ ਦੋ, ਆ ਦੋਹੇ ਲੈ ਜਾਂਦਾ ਮੈਂ।
ਗਾਜਰ ਨਹੀਂ ਲਿਆਉਣੇ?
ਗਾਜਰਾਂ ਰਹਿਣ ਦੋ, ਗਾਜਰਾਂ ਚੱਲ ਰਹਿਣ ਦੋ, ਬਾਹੀ ਬਹੁਤ ਹੈ।
ਉਹਦਾ ਪੁਰਾਣੀ ਆ।
ਹਾਂ।
ਮੇਥੇ ਤਾਂ ਬੀਜਣੇ ਪੈਣੇ ਆਪਾਂ ਨੂੰ ਦੁਬਾਰੇ। ਉਹ ਉਹ ਗੰਡੋਇਆ ਨੇ ਉਹ ਕਰਤੇ ਨਾ, ਉਹ ਕਰਕੇ ਫੇਰ ਦੁਬਾਰੇ ਬੀਜੂਗੇ।
ਕੀ ਹੋ ਗਿਆ? ਤੇ ਫੇਰ ਬੀਜ ਦਾਂਗੇ ਦੁਬਾਰਾ।
ਅੱਛਾ ਰੇ ਉਹਨਾਂ ਦੇ ਅਹ, ਉਹ ਮੁੰਡੇ ਦੇ ਭਗਤ ਸਿੰਘ ਨੂੰ ਤੇ ਲਿਆਈ ਯਾਰ ਕਿਲੋ ਦਾ ਸਾਗ ਦਾ
ਨਾ, ਉਹ ਹੈਗਾ ਉਹਦੇ ਸਰਨੇ ਬਾਬੇ ਦੇ ਆ।
ਕਿਆ?
ਰੇ ਯੂਰੀਆ, ਹਾਂ।
ਯੂਰੀਆ। ਮਾੜਾ ਜਿਹਾ ਲਿਆਈ ਕਿਲੋ ਕੁ, ਇੰਨਾ ਕੁ, ਅੱਧਾ ਕੁ ਕਿਲੋ ਬਹੁਤ ਆ ਯਾਰ ਸਾਨੂੰ, ਆਪਦੇ ਸਾਗ ਚ ਗੇਰਨਾ, ਪਾਲਕ ਮੇਥੀ ਚ ਗੇਰਨਾ।
ਕਿਲੋ ਕੁ ਲਿਆਉਂਗੇ। ਹੂੰ, ਠੀਕ ਹੈ। ਅਸੀਂ ਪੁੱਛ ਕੇ ਆਏ ਤੇ ਅੱਜ ਆਪਾਂ ਨੂੰ ਉੱਥੇ ਮਿਲਿਆ ਨਹੀਂ ਹੈ ਨਾ, ਕਹਿੰਦੇ ਮੁੱਕ ਗਿਆ ਉੱਥੇ ਦੁਕਾਨ 'ਚ ਵੀ।
ਹੂੰ। ਕੋਈ
ਚੰਗਾ ਹੀ ਫਿਰ ਆਉਂਦਾ ਮੈਂ ਸ਼ਾਮ ਨੂੰ।
ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨੀ।
ਪਰ ਨਾ ਤੋਲ ਲਵਾਂ ਹੁਣ ਇਹਨੇ ਜਾ ਕੇ ਦਵਾਈਆਂ।
ਹਾਂ ਹਾਂ, ਨਾ ਨਾ ਜਿਹੜੀ ਜ਼ਰੂਰੀ ਹੋਊ।
ਝੋਲਾ ਤਾਂ ਨਹੀਂ ਪਿਆ ਅੰਕਲ?
ਝੋਲਾ ਤਾਂ ਹੈ ਨਹੀਂ, ਝੋਲਾ ਤੂੰ ਲੈ ਕੇ ਨਹੀਂ ਆਇਆ, ਅੱਜ ਵੀ ਚਾਹ ਹੀ ਲੈ ਕੇ ਆਇਆ।
ਚਲੋ ਕੋਈ ਨਾ। ਲੋ ਜੀ, ਬੁਲਟ ਤੇ ਆ ਖੜਾ। ਹਲੋ ਮੰਮੀ, ਸਬਜ਼ੀਆਂ
ਅੱਛਾ ਲਿਆ ਸ਼ੁਕਰ।
ਅੱਜ ਸ਼ਾਮ ਨੂੰ ਬੀਜ ਦਾਂਗੇ, ਸਾਗ ਵੀ ਬੀਜ ਦਾਂਗੇ, ਸ਼ਲਗਮਾਂ ਤੇ ਪਾਲਕ।
ਸਾਗ ਵੀ ਹੈ। ਚਲ ਵਧੀਆ। ਆ ਗਿਆ।
ਹੋਰ ਕੋਈ ਚੀਜ਼? ਇਹ ਤਾਂ ਪਿੰਨਾਂ ਰਹਿ ਗਈ ਹੋਣੀ ਵਿੱਚ।
ਅੱਛਾ।
ਮੂਲੀਆਂ ਵੀ ਬੀਜਦੀ ਉਰੇ ਲਿਆ ਕੇ।
ਹਾਂ ਵੀ ਇੱਕ ਵਾਰ ਬੀਜੀਆਂ ਦੀਆਂ ਸੋਹਣੀਆਂ ਹੋ ਗਈਆਂ ਦੀਆਂ।
ਤੇ ਮੂਲੀਆਂ ਵੀ ਲਿਆਉਂਗੇ ਫਿਰ ਅੱਡੇ ਚੋਂ ਲਿਆਉਣ, ਵੀਹ ਰੁਪਏ ਦਾ ਪੈਕਟ ਹੈ ਇਹ।
ਚਲ ਕੋਈ ਨਾ, ਲਿਆਉਂਗਾ ਫਿਰ।
ਮੂਲੀਆਂ ਵੀ ਅੱਜ ਫਿਰ ਸ਼ਾਮ ਨੂੰ ਬੀਜ ਦੀ ਹੈ ਬਈ, ਬਹੁਤ ਦਿਨ ਹੋ ਗਏ ਕਹਿੰਦਿਆਂ ਨੂੰ।
ਸ਼ਾਮ ਨੂੰ ਗੁਡਾਈ ਕਰਕੇ ਬੀਜਦੇ ਆ।
ਹੈਂ, ਗੁਡਾਈ ਕਰਕੇ ਪਾਣੀ ਲਾ ਕੇ ਸਵੇਰੇ ਸਾਜਰੇ ਬੀਜ ਦਾਂਗੇ ਕਿ ਸ਼ਾਮ ਨੂੰ ਬੀਜ ਦਈਏ?
ਸ਼ਾਮ ਨੂੰ ਬੀਜ।
ਸ਼ਾਮ ਨੂੰ ਬੀਜ ਦਾਂਗੇ, ਉਹ ਗਿੱਲ ਤਾਂ ਹੈਗੀ ਮਾੜੀ ਮੋਟੀ। ਇੰਨੀ ਕੀ ਕੈਰੀ, ਇੰਨੀ ਕੀ ਆਪਾਂ ਪਿਛਲੇ ਪਾਸੇ ਲਿਆ ਕਰਦੇ ਤੇ ਹਨਾ ਮੈਂ ਫੁੱਲ ਚੱਲਣ ਲੱਗ ਗਏ ਥੋੜੇ ਥੋੜੇ।
ਹਾਂ,
ਵੈਸੇ ਉਹ ਆਹ ਸਾਈਡ ਸਾਡੇ ਧੁੱਪ ਨਹੀਂ ਆਉਂਦੀ ਆ, ਦੇਖੋ ਘੱਟ ਆਉਂਦੀ, ਸਵੇਰੇ ਆਉਣੀ ਮਾੜੀ ਜੀ, ਬਾਕੀ ਤਾਂ ਠੀਕ ਆ।
ਘੱਟ ਆਉਂਦੀ ਹੈ।
ਤੇ ਹੁਣ ਮਿਲਦੇ ਸ਼ਾਮ ਨੂੰ। ਫੋਟੋ ਸਾਫ਼ ਕਰੀਏ।
ਹੋਰ ਫੋਟੋਆਂ ਮੈਂ ਕਿਹਾ ਚੱਲ ਧੁੱਪ ਲਵਾਈ ਨਾਲੇ ਸਾਫ਼ ਕਰਤੀਆਂ, ਨਾਲੇ ਧੁੱਪ ਲੱਗ ਗਈ।
ਹੂੰ ਠੀਕ ਹੈ ਜੀ। ਤੇ ਹੁਣ ਮਿਲਦੇ ਸ਼ਾਮ ਨੂੰ। ਤੇ ਲੋ ਜੀ, ਹੁਣ ਬੀਜਦੀ ਹੈ ਉਰੇ। ਪਹਿਲਾਂ ਇੱਕ ਵਾਰ ਬਾਅਦ ਮੈਂ ਨਾ ਮੈਂ ਆ ਫੜਿਓ ਹਲਕਾ ਹਲਕਾ
ਹਾਂ ਚੱਪਲ। ਅੱਛਾ ਚੱਲ ਪਾ ਲੈ, ਕੋਈ ਨਾ।
ਚੁੱਕਦਾ ਕੈਮਰਾ, ਉਹ ਗਰੇ ਵੀ ਹੁੰਦਾ ਜੀ। ਆ ਡੂੰਘਾ ਇੱਧਰ ਨੂੰ ਕਰ ਦਵਾਂ,
ਹਾਂ ਡੂੰਘਾ, ਹਾਂ ਹਾਂ ਸਾਈਡ ਉੱਚੀ ਹੈ। ਹਾਂ ਆ ਕਾਗਜ਼ ਕੱਢ ਦੇ ਬਾਹਰ, ਉਹ ਕੂੜੇ ਵਾਲੀ ਬਾਲਟੀ 'ਚ ਪਾ ਦੇ।
ਬਾਅਦ ਚ ਪੱਕਾ ਕਰ ਦਿੰਦਾ। ਹਲੇ ਕੈਮਰਾ ਕਿੰਨੇ ਨਿਕਲਣਾ
ਆਹੋ
ਤੇ ਨਿਕਲ ਵੀ ਜਾਂਦੇ ਜਿੰਨੀ ਵਾਰ ਗੁਡਾਈ ਕਰਦਾ। ਤਾਰ ਨਿਕਲ ਗਈ
ਹਾਂ ਉੱਚਾ ਤੇਰੇ ਪੈਰਾਂ ਕੋਲ, ਹਾਂ ਉੱਚਾ।
ਇੱਧਰੋਂ ਕਿੱਧਰ,
ਇਹ ਗੱਬੇ ਢੇਰੀ ਜੀ ਜਿਹੜੀ। ਹਾਂ
ਇੱਧਰੋਂ ਆ ਜਾਣਾ। ਲੋ ਬਈ, ਮੈਂ ਕਿੱਦਾਂ ਬਣਾ ਨਿਕਲਿਆ।
ਹੂੰ ਕਿਆ ਚੀਜ਼
ਕਿੱਥੇ ਰੱਖਿਆ ਮੈਂ ਪਾਲਕ ਦੇ? ਲੋ ਜੀ, ਬੱਟਾਂ ਵੀ ਬਣਾਤੀ ਆਪਾਂ ਨੇ, ਇਹਨਾਂ ਵਿੱਚ ਸ਼ਲਗਮਾਂ ਬੀਜ ਦਾਂਗੇ। ਲੋ ਜੀ, ਚਾਰ ਕਿਆਰੀਆਂ ਤਿਆਰ ਕਰਤੀਆਂ, ਇੱਕ, ਦੋ, ਤਿੰਨ ਤੇ ਚੌਥੀ ਤੇ ਐਂਡ ਵਾਲੀ ਸਾਰਿਆਂ ਨੂੰ ਛੋਟੀ। ਇਹ ਚ ਬੜੇ ਚ ਮੰਮੀ ਸਾਗ ਬੀਜ ਦਿੰਦੇ ਆ, ਉਹ ਚ ਅਗਲੇ ਪਾਲਕ, ਉਹ ਚ ਧਨੀਆ, ਉਹ ਚ ਜੇ ਕੋਈ ਹੋਰ ਚੀਜ਼ ਹੋਈ ਉਹ ਬੀਜ ਦਾਂਗੇ। ਤੇ ਪਹਿਲਾਂ ਬੀਜੀਏ ਸਾਗ, ਸਾਗ ਦਾ ਛਿੱਟਾ ਦਈਏ ਇਹ ਚ।
ਬੀਜੀ ਹੈ ਨਾ?
ਹਾਂਜੀ
ਹਾਂ ਸਾਗ ਸਰੋਂ ਦਾ ਉਹ ਬਹੁਤ ਵਧੀਆ ਬੀਜ ਤਾ ਘਰ ਦਾ ਤਾਂ ਮੈਂ ਆਹੀ ਹੈ।
ਹਾਂਜੀ ਹਾਂਜੀ, ਵਾਹੀ ਬੀਜ ਆ ਉਹ। ਹਾਂਜੀ, ਬਚ ਗਿਆ ਤਾਂ
ਅੱਛਾ ਇਹ ਬਹੁਤ ਵਧੀਆ ਬੀਜ ਹੈ ਇਹ।
ਤਾਂ ਹੀ ਮੈਂ ਘਰ ਨੂੰ ਲਿਆਇਆ ਤਾਂ ਮੈਂ ਘਰਾਂ ਲਿਆ ਕੇ ਬੀਜ ਦਾਂਗੇ। ਪਾਲਕ ਦਾ ਵੀ ਛਿੱਟਾ ਦੇਵਾਂ ਮੈਂ? ਚੱਲ ਪਾਣੀ ਦੇ ਦੀ ਹਲਕਾ ਹਲਕਾ ਨਾ।
ਹੂੰ
ਆਹ ਲਓ ਪਾਲਕ।
ਚੱਕੀ ਮੈਂ ਮੇਰਾ ਫੋਨ ਆ ਗਿਆ, ਕਿਹਦਾ ਆ?
ਫੋਨ ਆ ਗਿਆ। ਕਿੱਥੇ ਪਿਆ? ਚਾਚੇ ਦਾ ਆਇਆ।
ਮੈਂ ਤਾਂ ਦੇਖਾਂ ਕਿਆ ਕਹਿੰਦਾ।
ਲੋ ਬਈ ਗੱਲ ਕਰ ਲਈਏ, ਫੇਰ ਬਣਾਉਂਦੇ ਵੀਡੀਓ। ਚਲੋ ਜੀ ਗੱਲ ਹੋ ਗਈ ਤੇ ਹੁਣ ਬੀਜੀਏ ਮੇਥੇ। ਮੇਥੇ ਬਚਾ ਲਿਓ, ਮੋਟਰ 'ਤੇ ਹੋਰ ਬੀਜ ਹੋਣੇ।
ਹੂੰ ਹੈ ਬੀਜੇ ਹੁਣ ਹੈਗੇ ਮੇਥੇ ਤਾਂ ਹੋਰ।
ਉਰੇ ਮੋਟਰ 'ਤੇ ਹੋ ਗਏ ਆਪਣੇ, ਉਧਰ ਨੂੰ ਘੁੰਮ ਕੇ ਪਾ ਦੋ।
ਕਿਆ ਹੋ ਗਿਆ? ਅੱਛਾ ਹਾਂ,
ਐਡਾ ਰਸਤਾ ਬਣਾਇਆ ਵਾ ਆਪਾਂ ਨੇ।
ਇਹ ਤਾਂ ਹੈ।
ਉਹ ਤਾਂ ਗੰਡੋਲਿਆਂ ਨੇ ਖਾ ਲਏ।
ਮੇਥੇ ਆਏਗਾ ਤੇ।
ਹਾਂ, ਜੇ ਮੀਂਹ ਜਿਹਾ ਪਿਆ।
ਅੱਛਾ, ਹੁਣ ਵਾਰੀ ਹੈਗੀ ਸਲਗਮ।
ਤੇ ਸ਼ਲਗਮ ਕਿਹੜੀ ਵੱਟਾਂ 'ਤੇ ਬੀਜਦੀ?
ਬੱਟਾਂ ਪਰ ਬੀਜੇ ਕਰਦੇ ਸਲਗਮ ਬੱਟ,
ਸ਼ਲਗਮ ਲੰਬੀ 'ਤੇ ਬੀਜਦੀ ਹੈ ਕਿ ਲੰਬੀ 'ਤੇ ਉਹ ਬੀਜੀ?
ਜਿਹੜੀ ਮਰਜ਼ੀ ਪਰ ਬੀਜ ਦੇ, ਇਹ ਇੱਕ ਇੱਕ ਬੀਜਣੀ ਪੈਣੀ ਆ।
ਤਿੰਨ ਤਿੰਨ ਚਾਰ ਚਾਰ ਗੇਰ ਦੋ।
ਤੇ ਗੁੱਛਾ ਨਹੀਂ ਬਣ ਜਾਣਾ?
ਨਹੀਂ ਬਣਦਾ, ਥੋੜਾ ਗੈਪ ਆ, ਜਦੋਂ ਜ਼ਿਆਦਾ ਸਿੱਟਦੇ ਵਿੱਚ
ਹੂੰ
ਦੋ ਦੋ ਤਿੰਨ ਤਿੰਨ ਸਿੱਟੋ।
ਇਹ ਉਹੀ ਹੈ
ਹੂੰ ਨਾ ਮੈਂ ਸਿੱਟਦਾ ਦੋ, ਆ ਫੜਿਓ, ਆਏ ਤੇ ਸਿੱਟ ਦੋ, ਉਹੀ ਹੈ।
ਹੈ ਮਹਿਕ, ਇਹ ਜਿਹੇ ਬੀਜ ਆ ਗਏ।
ਹੂੰ ਏਦਾਂ ਹੀ ਹੁੰਦੀ ਹੈ।
ਉਹ ਜ਼ਿਆਦਾ ਹੀ ਢੇਰੀ ਹੋ ਗਏ।
ਚਲ ਕੋਈ ਨੀ, ਏਦਾਂ ਨਹੀਂ ਰਿਸ਼ਤਾ ਤੁਸੀਂ ਇਕੱਠੇ ਗੁੱਛੇ ਜਿਹੇ ਸਿੱਟਦੇ। ਆਹੀ ਬੱਟ ਭਲਾ ਲਾਉਂਦੇ ਇਕੱਲੇ ਬਸ।
ਐਕਣਾ ਨਹੀਂ ਲੱਗਦੇ ਹੈਗੇ, ਵਿੱਚ ਲਾ
ਏਦਾਂ ਹੀ ਲਾਏ, ਏਦਾਂ ਹੀ ਲਾਏ ਅਸੀਂ ਮੋਟਰ ਪਰ।
ਐਕਣਾ ਹੀ ਲਾਏ ਆ।
ਹਾਂ ਹੋ ਗਏ ਸਾਰੇ, ਹੋ ਗਏ, ਨਿਕਲ ਆਣੀ ਸਬਜ਼ੀ ਹਲਕਾ ਹਲਕਾ ਬਸ।
ਹੋ ਗਏ। ਮੇਥੀ ਰਹਿ ਗਈ ਹੈ ਨੀ, ਮੇਥੀ ਔਰ ਧਨੀਆ।
ਹਾਂਜੀ, ਉਹ ਤਾਂ ਬਾਅਦ ਚ ਬੀਜ ਜਾਊਂਗਾ ਮੈਂ। ਧਨੀਆ ਤਾਂ ਐਂ ਲੰਬੀ ਲਾਈਨ 'ਚ ਹੀ ਬਣਾ ਦਾਂਗੇ ਉਰੇ, ਬੱਟ ਪਰ ਸੋਹਣਾ ਲੱਗੂਗਾ।
ਹੂੰ ਉਹ ਉਹ ਕਿਆ ਕਹਿੰਦੇ ਉਹ ਮੇਥੀ, ਮੇਥੀ ਤੇ ਸਾਗ ਜੋਗੀ ਜ਼ਰੂਰੀ ਚਾਹੀਦੀ ਆ।
ਮੇਥੀ
ਹੂੰ।
ਚੱਲੇ ਆਉਂਗਾ ਉਹ ਵੀ। ਚੱਲ ਬਸ ਆਪਾਂ ਦਵਾਂ ਵਿੱਚੇ। ਤੇ ਲੋ ਜੀ ਸਾਰਾ ਕੁਝ ਬੀਜਤਾ ਤੇ ਹੁਣ ਦੇ ਦਈਏ ਪਾਣੀ ਇਹਨੂੰ। ਤੇ ਉਸ ਤੋਂ ਪਹਿਲਾਂ ਆਪਾਂ ਕਰ ਲੈਂਦੇ ਵੀਡੀਓ ਬੰਦ ਤੇ ਮਿਲਦੇ ਹੁਣ ਕਿਸੇ ਅਗਲੇ ਵਲੋਗ। Okay, bye bye.